ਜੇ ਤੁਸੀਂ ਵੀ ਮਾਲ, ਸ਼ੋਰੂਮ ਜਾਂ ਕਿਸੇ ਕਮਰਸ਼ੀਅਲ ਇਮਾਰਤ ਵਿੱਚ ਰੋਜ਼ਾਨਾ ਲਿਫਟ ਦਾ ਇਸਤੇਮਾਲ ਕਰਦੇ ਹੋ, ਤਾਂ ਆਹ ਵੀਡੀਓ ਅਖੀਰ ਤੱਕ ਜ਼ਰੂਰ ਵੇਖਿਓ। ਇਹ ਵੀਡੀਓ ਤੁਹਾਡੀ ਜਾਨ ਬਚਾਉਣ ਦੇ ਵਿੱਚ ਮਦਦ ਕਰੇਗੀ। ਹੋ ਸਕਦਾ ਹੈ ਲਿਫਟ ਦਾ ਇਸਤੇਮਾਲ ਬੱਚੇ ਵੀ ਕਰਦੇ ਨੇ, ਬਜ਼ੁਰਗ ਵੀ ਕਰਦੇ ਨੇ, ਨੌਜਵਾਨ ਵੀ ਕਰਦੇ ਨੇ, ਤਾਂ ਹਰ ਇੱਕ ਵਿਅਕਤੀ ਜਿਹੜਾ ਹੈ ਲਿਫਟ ਦਾ ਇਸਤੇਮਾਲ ਜ਼ਰੂਰ ਕਰਦਾ ਹੈ। ਤਾਂ ਹਰ ਕਿਸੇ ਦੀ ਜਾਨ ਜਿਹੜੀ ਹੈ ਉਹ ਬਚ ਸਕਦੀ ਹੈ, ਕੋਈ ਵੀ ਹਾਦਸਾ ਹੋਣੋਂ ਬਚ ਸਕਦਾ ਹੈ, ਜੇਕਰ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਦੇ ਹੋ ਤਾਂ। ਕਿਉਂਕਿ ਬਹੁਤ ਸਾਰੇ ਵੱਡੇ ਵੱਡੇ ਹਾਦਸੇ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਸਾਰੀ ਉਮਰ ਦਾ ਤਗਾਜ਼ਾ ਰਹਿ ਜਾਂਦਾ ਕਿ ਸਾਡੇ ਨਾਲ ਇਹ ਭਾਣਾ ਕਿਉਂ ਵਾਪਰ ਗਿਆ। ਅਕਸਰ ਤੁਸੀਂ ਕਈ ਵੀਡੀਓ ਸੋਸ਼ਲ ਮੀਡੀਆ ਤੇ ਲਿਫਟ ਦੀਆਂ ਦੇਖੀਆਂ ਹੋਣੀਆਂ ਨੇ। ਕਈ ਲੋਕੀ ਵੀਡੀਓਜ਼ ਦੇ ਅੰਦਰ ਪ੍ਰੈਂਕ ਕਰਦੇ ਨੇ, ਜਾਂ ਫਿਰ ਕਈ ਵਾਰੀ ਕੀ ਹੁੰਦਾ, ਲਿਫਟ ਖੁੱਲਦੀ ਹੈ ਤਾਂ ਅਚਾਨਕ ਕੋਈ ਹੇਠਾਂ ਡਿੱਗ ਜਾਂਦਾ ਹੈ, ਜਾਂ ਫਿਰ ਲਿਫਟ ਦੇ ਵਿੱਚ ਕੋਈ ਅਚਾਨਕ ਬੰਦ ਹੋ ਜਾਂਦਾ ਹੈ। ਫਿਰ ਅਸੀਂ ਲੱਭਦੇ ਹਾਂ ਕਿ ਕੋਈ ਐਮਰਜੈਂਸੀ ਸਰਵਿਸ ਹੋਵੇ, ਉੱਥੇ ਫੋਨ ਕਾਲਸ ਹੋਣ, ਨੰਬਰ ਅਜਿਹਾ ਹੋਵੇ, ਤਾਂ ਸਾਨੂੰ ਘਬਰਾਹਟ ਹੁੰਦੀ ਹੈ ਤੇ ਫਿਰ ਅਸੀਂ ਉਸ ਬੌਖਲਾਹਟ ਦੇ ਵਿੱਚ ਕੁਝ ਸਹੀ ਕਰ ਸਕੀਏ, ਕੋਈ ਸਹੀ ਡਿਸੀਜਨ ਲੈ ਸਕੀਏ, ਉਸ ਵੇਲੇ ਦਿਮਾਗ ਕੰਮ ਨਹੀਂ ਕਰਦਾ। ਇਸ ਕਰਕੇ ਇਸ ਵੀਡੀਓ ਨੂੰ ਦੇਖਣਾ ਬੇਹੱਦ ਜ਼ਰੂਰੀ ਹੈ ਤੁਹਾਡੇ ਲਈ। ਤਾਂ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਆ ਵਾਇਰਲ ਹੋ ਰਹੀ ਤਸਵੀਰ ਜ਼ਰੂਰ ਦੇਖੀ ਹੋਣੀ ਹੈ। ਇੱਕ ਲਿਫਟ ਖੁੱਲਦੀ ਹੈ ਜਿਸ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਗੈਸ ਨਾਲ ਭਰੇ ਗੁਬਾਰੇ, ਜੋ ਜਲਣਯੋਗ ਸਮਾਨ ਜਾਂ ਦਬਾਅ ਵਾਲੀ ਚੀਜ਼ਾਂ ਜਿਹੜੀਆਂ ਨੇ, ਉਹ ਲਿਫਟ ਦੇ ਵਿੱਚ ਲੈ ਕੇ ਜਾ ਰਿਹਾ ਹੁੰਦਾ ਹੈ। ਲਿਫਟ ਵਰਗੀ ਬੰਦ ਸਥਾਨ ਦੇ ਵਿੱਚ ਅਜਿਹਾ ਸਮਾਨ ਲੈ ਕੇ ਜਾਣਾ ਬਹੁਤ ਹੀ ਜ਼ਿਆਦਾ ਖਤਰਨਾਕ ਹੋ ਸਕਦਾ ਹੈ। ਤਾਂ ਲਿਫਟ ਸਾਨੂੰ ਸਹੂਲਤ ਜ਼ਰੂਰ ਦਿੰਦੀ ਹੈ, ਪਰ ਇੱਕ ਛੋਟੀ ਜਿਹੀ ਲਾਪਰਵਾਹੀ ਵੱਡੇ ਹਾਦਸੇ ਦੇ ਵਿੱਚ ਬਦਲ ਸਕਦੀ ਹੈ। ਇਸ ਦੇ ਲਈ ਜਦੋਂ ਵੀ ਤੁਸੀਂ ਲਿਫਟ ਵਿੱਚ ਚੜੋ, ਸਿਰਫ ਆਪਣੇ ਲਈ ਨਹੀਂ, ਆਪਣੇ ਨਾਲ ਜੁੜੇ ਹਰ ਇਨਸਾਨ ਦੀ ਸੁਰੱਖਿਆ ਲਈ ਵੀ ਸਾਵਧਾਨ ਰਹਿਣਾ ਬੇਹੱਦ ਜ਼ਰੂਰੀ ਹੈ। ਤਾਂ ਇਸ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਕਿਵੇਂ ਗੈਸ ਵਾਲੇ ਗੁਬਾਰੇ ਲੈ ਕੇ ਲਿਫਟ ਦੇ ਅੰਦਰ ਵੜਦਾ ਹੈ ਤੇ ਜਿਵੇਂ ਹੀ ਉਹ ਅੰਦਰ ਵੜਦਾ ਹੈ ਲਿਫਟ ਦੇ, ਤਾਂ ਅਚਾਨਕ ਹੀ ਵੱਡਾ ਬਲਾਸਟ ਹੋ ਜਾਂਦਾ ਹੈ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਅੰਦਰ ਖੜੀ ਲੇਡੀ, ਪਹਿਲੋਂ ਜਿਹੜੀ ਮਹਿਲਾ ਤੁਸੀਂ ਦੇਖ ਰਹੇ ਹੋ ਖੜੀ ਸੀ, ਉਸਨੇ ਵੀ ਲਿਫਟ ਨੂੰ ਬੰਦ ਹੋਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਅਚਾਨਕ ਉਹ ਬਾਹਰ ਵੀ ਨਿਕਲ ਆਉਂਦੀ ਹੈ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਵੱਡਾ ਹਾਦਸਾ ਨਹੀਂ ਹੋਇਆ, ਪਰ ਅਜਿਹਾ ਸਮਾਨ ਲੈ ਕੇ ਜਾਣਾ ਜੋ ਜਲਣਯੋਗ ਸਮਾਨ ਹੋਵੇ ਜਾਂ ਦਬਾਅ ਵਾਲੀ ਚੀਜ਼ਾਂ ਹੋਣ, ਲਿਫਟ ਵਰਗੇ ਬੰਦ ਸਥਾਨ ਦੇ ਵਿੱਚ ਅਚਾਨਕ ਖਤਰਾ ਬਣ ਸਕਦੀਆਂ ਨੇ। ਇਸ ਕਰਕੇ ਤੁਸੀਂ ਬੇਹੱਦ ਸਤਰਕ ਰਹੋ ਕਿ ਜੇਕਰ ਤੁਸੀਂ ਲਿਫਟ ਵਿੱਚ ਜਾ ਰਹੇ ਹੋ ਤਾਂ ਅਜਿਹਾ ਕੋਈ ਵੀ ਸਮਾਨ ਤੁਸੀਂ ਨਹੀਂ ਲੈ ਜਾ ਸਕਦੇ। ਉਹਨਾਂ ਚੀਜ਼ਾਂ ਦਾ ਤੁਹਾਨੂੰ ਧਿਆਨ ਹੋਣਾ ਚਾਹੀਦਾ ਹੈ, ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ, ਜਾਣਕਾਰੀ ਹੋਣੀ ਚਾਹੀਦੀ ਹੈ ਕਿ ਅਸੀਂ ਲਿਫਟ ਦੇ ਅੰਦਰ ਕਿਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਲੈ ਕੇ ਜਾ ਸਕਦੇ ਹਾਂ ਜੋ ਕਿ ਕਿਸੇ ਹਾਦਸੇ ਦੇ ਵਿੱਚ ਤਬਦੀਲ ਨਾ ਹੋਵੇ। ਇਸ ਵੀਡੀਓ ਨੂੰ ਤਾਂ ਤੁਸੀਂ ਜ਼ਰੂਰ ਪੂਰਾ ਦੇਖੋ। ਇਹ ਖਬਰ ਜਿਹੜੀ ਹੈ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਹਰ ਕਿਸੇ ਨੂੰ ਅਜਿਹੀ ਜਾਣਕਾਰੀ ਜਿਹੜੀ ਉਹ ਹੋਣੀ ਚਾਹੀਦੀ ਹੈ ਕਿ ਅਸੀਂ ਜਦੋਂ ਵੀ ਲਿਫਟ ਦੇ ਅੰਦਰ ਜਾਂਦੇ ਹਾਂ ਤਾਂ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜੇ ਤੁਸੀਂ ਵੀ ਮਾਲ, ਸ਼ੋਰੂਮ ਜਾਂ ਕਿਸੇ ਕਮਰਸ਼ੀਅਲ ਇਮਾਰਤ ਵਿੱਚ ਰੋਜ਼ਾਨਾ ਲਿਫਟ ਦਾ ਇਸਤੇਮਾਲ ਕਰਦੇ ਹੋ, ਤਾਂ ਆਹ ਵੀਡੀਓ ਅਖੀਰ ਤੱਕ ਜ਼ਰੂਰ ਵੇਖਿਓ।
ਇਹ ਵੀਡੀਓ ਤੁਹਾਡੀ ਜਾਨ ਬਚਾਉਣ ਦੇ ਵਿੱਚ ਮਦਦ ਕਰੇਗੀ। ਹੋ ਸਕਦਾ ਹੈ ਲਿਫਟ ਦਾ ਇਸਤੇਮਾਲ ਬੱਚੇ ਵੀ ਕਰਦੇ ਨੇ, ਬਜ਼ੁਰਗ ਵੀ ਕਰਦੇ ਨੇ, ਨੌਜਵਾਨ ਵੀ ਕਰਦੇ ਨੇ, ਤਾਂ ਹਰ ਇੱਕ ਵਿਅਕਤੀ ਜਿਹੜਾ ਹੈ ਲਿਫਟ ਦਾ ਇਸਤੇਮਾਲ ਜ਼ਰੂਰ ਕਰਦਾ ਹੈ। ਤਾਂ ਹਰ ਕਿਸੇ ਦੀ ਜਾਨ ਜਿਹੜੀ ਹੈ ਉਹ ਬਚ ਸਕਦੀ ਹੈ, ਕੋਈ ਵੀ ਹਾਦਸਾ ਹੋਣੋਂ ਬਚ ਸਕਦਾ ਹੈ, ਜੇਕਰ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਦੇ ਹੋ ਤਾਂ। ਕਿਉਂਕਿ ਬਹੁਤ ਸਾਰੇ ਵੱਡੇ ਵੱਡੇ ਹਾਦਸੇ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਸਾਰੀ ਉਮਰ ਦਾ ਤਗਾਜ਼ਾ ਰਹਿ ਜਾਂਦਾ ਕਿ ਸਾਡੇ ਨਾਲ ਇਹ ਭਾਣਾ ਕਿਉਂ ਵਾਪਰ ਗਿਆ। ਅਕਸਰ ਤੁਸੀਂ ਕਈ ਵੀਡੀਓ ਸੋਸ਼ਲ ਮੀਡੀਆ ਤੇ ਲਿਫਟ ਦੀਆਂ ਦੇਖੀਆਂ ਹੋਣੀਆਂ ਨੇ। ਕਈ ਲੋਕੀ ਵੀਡੀਓਜ਼ ਦੇ ਅੰਦਰ ਪ੍ਰੈਂਕ ਕਰਦੇ ਨੇ, ਜਾਂ ਫਿਰ ਕਈ ਵਾਰੀ ਕੀ ਹੁੰਦਾ, ਲਿਫਟ ਖੁੱਲਦੀ ਹੈ ਤਾਂ ਅਚਾਨਕ ਕੋਈ ਹੇਠਾਂ ਡਿੱਗ ਜਾਂਦਾ ਹੈ, ਜਾਂ ਫਿਰ ਲਿਫਟ ਦੇ ਵਿੱਚ ਕੋਈ ਅਚਾਨਕ ਬੰਦ ਹੋ ਜਾਂਦਾ ਹੈ। ਫਿਰ ਅਸੀਂ ਲੱਭਦੇ ਹਾਂ ਕਿ ਕੋਈ ਐਮਰਜੈਂਸੀ ਸਰਵਿਸ ਹੋਵੇ, ਉੱਥੇ ਫੋਨ ਕਾਲਸ ਹੋਣ, ਨੰਬਰ ਅਜਿਹਾ ਹੋਵੇ, ਤਾਂ ਸਾਨੂੰ ਘਬਰਾਹਟ ਹੁੰਦੀ ਹੈ ਤੇ ਫਿਰ ਅਸੀਂ ਉਸ ਬੌਖਲਾਹਟ ਦੇ ਵਿੱਚ ਕੁਝ ਸਹੀ ਕਰ ਸਕੀਏ, ਕੋਈ ਸਹੀ ਡਿਸੀਜਨ ਲੈ ਸਕੀਏ, ਉਸ ਵੇਲੇ ਦਿਮਾਗ ਕੰਮ ਨਹੀਂ ਕਰਦਾ। ਇਸ ਕਰਕੇ ਇਸ ਵੀਡੀਓ ਨੂੰ ਦੇਖਣਾ ਬੇਹੱਦ ਜ਼ਰੂਰੀ ਹੈ ਤੁਹਾਡੇ ਲਈ। ਤਾਂ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਆ ਵਾਇਰਲ ਹੋ ਰਹੀ ਤਸਵੀਰ ਜ਼ਰੂਰ ਦੇਖੀ ਹੋਣੀ ਹੈ। ਇੱਕ ਲਿਫਟ ਖੁੱਲਦੀ ਹੈ ਜਿਸ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਗੈਸ ਨਾਲ ਭਰੇ ਗੁਬਾਰੇ, ਜੋ ਜਲਣਯੋਗ ਸਮਾਨ ਜਾਂ ਦਬਾਅ ਵਾਲੀ ਚੀਜ਼ਾਂ ਜਿਹੜੀਆਂ ਨੇ, ਉਹ ਲਿਫਟ ਦੇ ਵਿੱਚ ਲੈ ਕੇ ਜਾ ਰਿਹਾ ਹੁੰਦਾ ਹੈ। ਲਿਫਟ ਵਰਗੀ ਬੰਦ ਸਥਾਨ ਦੇ ਵਿੱਚ ਅਜਿਹਾ ਸਮਾਨ ਲੈ ਕੇ ਜਾਣਾ ਬਹੁਤ ਹੀ ਜ਼ਿਆਦਾ ਖਤਰਨਾਕ ਹੋ ਸਕਦਾ ਹੈ। ਤਾਂ ਲਿਫਟ ਸਾਨੂੰ ਸਹੂਲਤ ਜ਼ਰੂਰ ਦਿੰਦੀ ਹੈ, ਪਰ ਇੱਕ ਛੋਟੀ ਜਿਹੀ ਲਾਪਰਵਾਹੀ ਵੱਡੇ ਹਾਦਸੇ ਦੇ ਵਿੱਚ ਬਦਲ ਸਕਦੀ ਹੈ। ਇਸ ਦੇ ਲਈ ਜਦੋਂ ਵੀ ਤੁਸੀਂ ਲਿਫਟ ਵਿੱਚ ਚੜੋ, ਸਿਰਫ ਆਪਣੇ ਲਈ ਨਹੀਂ, ਆਪਣੇ ਨਾਲ ਜੁੜੇ ਹਰ ਇਨਸਾਨ ਦੀ ਸੁਰੱਖਿਆ ਲਈ ਵੀ ਸਾਵਧਾਨ ਰਹਿਣਾ ਬੇਹੱਦ ਜ਼ਰੂਰੀ ਹੈ। ਤਾਂ ਇਸ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਕਿਵੇਂ ਗੈਸ ਵਾਲੇ ਗੁਬਾਰੇ ਲੈ ਕੇ ਲਿਫਟ ਦੇ ਅੰਦਰ ਵੜਦਾ ਹੈ ਤੇ ਜਿਵੇਂ ਹੀ ਉਹ ਅੰਦਰ ਵੜਦਾ ਹੈ ਲਿਫਟ ਦੇ, ਤਾਂ ਅਚਾਨਕ ਹੀ ਵੱਡਾ ਬਲਾਸਟ ਹੋ ਜਾਂਦਾ ਹੈ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਅੰਦਰ ਖੜੀ ਲੇਡੀ ਪਹਿਲੋਂ ਜਿਹੜੀ ਮਹਿਲਾ ਤੁਸੀਂ ਦੇਖ ਰਹੇ ਹੋ ਖੜੀ ਸੀ, ਉਸਨੇ ਵੀ ਲਿਫਟ ਨੂੰ ਬੰਦ ਹੋਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਅਚਾਨਕ ਉਹ ਬਾਹਰ ਵੀ ਨਿਕਲ ਆਉਂਦੀ ਹੈ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਵੱਡਾ ਹਾਦਸਾ ਨਹੀਂ ਹੋਇਆ, ਪਰ ਅਜਿਹਾ ਸਮਾਨ ਲੈ ਕੇ ਜਾਣਾ ਜੋ ਜਲਣਯੋਗ ਸਮਾਨ ਹੋਵੇ ਜਾਂ ਦਬਾਅ ਵਾਲੀ ਚੀਜ਼ਾਂ ਹੋਣ, ਲਿਫਟ ਵਰਗੇ ਬੰਦ ਸਥਾਨ ਦੇ ਵਿੱਚ ਅਚਾਨਕ ਖਤਰਾ ਬਣ ਸਕਦੀਆਂ ਨੇ। ਇਸ ਕਰਕੇ ਤੁਸੀਂ ਬੇਹੱਦ ਸਤਰਕ ਰਹੋ ਕਿ ਜੇਕਰ ਤੁਸੀਂ ਲਿਫਟ ਵਿੱਚ ਜਾ ਰਹੇ ਹੋ ਤਾਂ ਅਜਿਹਾ ਕੋਈ ਵੀ ਸਮਾਨ ਤੁਸੀਂ ਨਹੀਂ ਲੈ ਜਾ ਸਕਦੇ। ਉਹਨਾਂ ਚੀਜ਼ਾਂ ਦਾ ਤੁਹਾਨੂੰ ਧਿਆਨ ਹੋਣਾ ਚਾਹੀਦਾ ਹੈ, ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ, ਜਾਣਕਾਰੀ ਹੋਣੀ ਚਾਹੀਦੀ ਹੈ ਕਿ ਅਸੀਂ ਲਿਫਟ ਦੇ ਅੰਦਰ ਕਿਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਲੈ ਕੇ ਜਾ ਸਕਦੇ ਹਾਂ ਜੋ ਕਿ ਕਿਸੇ ਹਾਦਸੇ ਦੇ ਵਿੱਚ ਤਬਦੀਲ ਨਾ ਹੋਵੇ। ਇਸ ਵੀਡੀਓ ਨੂੰ ਤਾਂ ਤੁਸੀਂ ਜ਼ਰੂਰ ਪੂਰਾ ਦੇਖੋ। ਇਹ ਖਬਰ ਜਿਹੜੀ ਹੈ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਹਰ ਕਿਸੇ ਨੂੰ ਅਜਿਹੀ ਜਾਣਕਾਰੀ ਜਿਹੜੀ ਉਹ ਹੋਣੀ ਚਾਹੀਦੀ ਹੈ ਕਿ ਅਸੀਂ ਜਦੋਂ ਵੀ ਲਿਫਟ ਦੇ ਅੰਦਰ ਜਾਂਦੇ ਹਾਂ ਤਾਂ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ।